ਇਹ ਕੋਈ ਕੋਟਿੰਗ ਤਾਂ ਨਹੀਂ ਕੀਤੀ ਹੋਈ ਇਸ ਤੇ?
ਨਹੀਂ, ਮਤਲਬ ਹੁੰਦੀ ਤਾਂ ਵੈਸੇ ਹੋਇਆ, ਬਟ ਇਹ ਹੈ ਕਿ ਇਹ ਪੂਰੀ ਕਾਸਟਿੰਗ ਭਾਰੀ ਕਿੰਨੀ ਹੈ, ਬਹੁਤ ਭਾਰੀ ਹੈ।
ਬਹੁਤ ਭਾਰੀ ਹੈ ਯਾਰ। ਕਿੰਨੇ ਦੀ ਆਈ ਹੈ ਇਹ?
ਇਹ ਆਈ ਜੇ, ਇਹਦੇ ਚ ਹੀ ਬਣਾਏ ਮੈਂ ਟਿੰਡੇ।
ਇਹ ਕਾਲੇ ਰੰਗ ਦੀ ਕਿਉਂ ਹੈ?
ਇਹ ਹੁੰਦੀ ਇਦਾਂ ਦੀ ਆ।
ਇਹਦਾ ਫਾਇਦਾ ਕੀ ਇਹਦਾ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸਵੇਰੇ ਸਵੇਰੇ ਜੀ ਪੌਦਿਆਂ ਨੂੰ ਪਾਣੀ ਪਾਉਣਾ ਉਨਾ ਹੀ ਜ਼ਰੂਰੀ ਹੁੰਦਾ ਜਿੰਨਾ ਆਪਣਾ ਨਹਾਉਣਾ ਪੀਣਾ ਤੇ ਆਪਣਾ ਖਾਣਾ।
ਸਹੀ ਗੱਲ ਆ।
ਗਰਮੀ ਆ ਗਈ ਵਿਚਾਰੇ, ਇਹਦੀ ਪੈਪ ਲਿਆਂਦਾ ਸੀ।
ਹੂੰ
ਪਹਿਲਾਂ ਬਾਲਟੀਆਂ ਨਾਲ ਪਾਣੀ ਪਾਉਂਦੇ ਹੁੰਦੇ ਸੀ, ਹੁਣ ਪੈਪ ਲਾ ਲਿਆ ਅੰਦਰ। ਇਹ ਸੌਖਾ ਜੀ ਬਾਲਟੀਆਂ, ਕਿਉਂਕਿ ਬਾਲਟੀਆਂ ਇੰਨੀਆਂ ਜ਼ਿਆਦੀਆਂ ਚੱਕ ਚੱਕ ਕੇ ਲਿਆਉਣੀਆਂ ਔਖੀਆਂ ਲੱਗਦੀਆਂ ਨੇ।
ਹੂੰ
ਤੇ ਉਸ ਤੋਂ ਦੂਸਰੇ ਪਾਸੇ ਦੇਖੋ ਸਾਡੀ ਉਹ ਭੰਬੀਰੀ।
ਇਬਾਦਤ, ਚਲੋ ਅੰਦਰ ਚਲੋ, ਚਲੋ। ਵੇਖੀ ਲਿਫਟ ਕੋਲ ਜਾਓਗੀ ਵੀ ਮੈਨੂੰ ਬਾਹਰ ਲੈ ਕੇ ਜਾਓ। ਇਬਾਦਤ ਚਲੋ ਘਰ ਚਲੋ। ਨਹੀਂ, ਮੈਂ ਨਹੀਂ ਲੈਣਾ, ਘਰ ਚਲੋ, ਘਰ ਚਲੀਏ, ਚਲੋ।
ਆਜੋ ਆਜੋ ਆਜੋ, ਇਹ ਲਿਫਟ ਤੋਂ ਚੰਬੜੀ ਪਈ ਹੈ ਸਵੇਰ ਦੀ।
ਚਲੋ ਚਲੋ ਚਲੀਏ ਘਰੇ। ਇਬਾਦਤ ਇੱਧਰ
ਉੱਠ ਕੇ ਭੱਜ ਗਈ ਨਾ।
ਇੱਧਰ ਚੱਲ, ਇੱਧਰ ਚਲ ਆ ਜਾਓ। ਏ
ਇਹਨੂੰ ਪਕੜ ਲਓ, ਪਕੜ ਲਓ, ਪਕੜ ਲਓ।
ਤੈਨੂੰ ਮੈਂ ਦਿੰਨੀ ਮੂੰਹ ਚ ਪਾਉਣ ਵਾਸਤੇ, ਖਲੋਇਆ ਜਰਾ। ਚੱਲ ਚੱਲ, ਚਲੋ ਚੱਲੀਏ। ਮੂੰਹ ਚ ਨਹੀਂ ਪਾਉਣ ਦੇਣਾ ਫਿਰ ਮੈਂ।
ਇਹ ਵੱਟੇ ਚੱਕਦੀ ਹੈ,
ਵੱਟੇ ਨਹੀਂ ਚੱਕਣੀ ਹੁਣ। ਨਿੱਕੀ ਨਿੱਕੀ ਵੀ ਛੱਡ ਛੱਡ, ਪਾਇਆ ਹੋਇਆ ਸੀ ਇਹਨੇ ਮੂੰਹ ਦੇ ਵਿੱਚ, ਵੇਖ ਲਿਆ।
ਪਾ ਰਹੀ ਹੈ, ਕੱਢੋ ਬਾਹਰ। ਕੱਢ ਲੈ।
ਹਾਏ, ਆਉਂਦੇ ਆਉਂਦੇ ਫਿਰ ਝਪੱਟਾ ਮਾਰ ਲੈਂਦੀ ਆ ਇੱਕ। ਚਲੋ ਚਲੀਏ, ਉਹ ਪਾਣੀ ਪਾ ਰਹੇ ਪਾਪਾ।
ਆ ਰਹੇ ਪਾਣੀ ਇਬਾਦਤ, ਆ ਰਹੇ, ਆ ਰਹੇ।
ਪਾਪਾ ਚਲੋ, ਪਾਪਾ ਪਾਪਾ ਪਾਣੀ, ਉਹ ਵੇਖੋ ਪਾਣੀ। ਚਲੋ ਤੁਸੀਂ ਪਾਣੀ ਪਾ ਕੇ ਅੰਦਰ ਆ ਜਾਓ ਛਿੱਪੇ, ਫਿਰ ਮੈਨੂੰ ਲੈ ਕੇ ਜਾਵਾਂ ਅੰਦਰ।
ਮੈਂ ਪਾਣੀ ਪਾ ਕੇ ਅੰਦਰ ਆਣਾ, ਤੁਸੀਂ ਲੈ ਜਾਓ ਅੰਦਰ। ਇਹ ਬੜੀ ਸ਼ਰਾਰਤੀ ਹੋਈ ਪਈ ਹੈ, ਇਹਨੇ ਐਵੇਂ ਇੱਧਰ ਥੱਲੇ ਝਾਕਣ ਲੱਗ ਜਾਣਾ। ਚਲੋ ਅੰਦਰ। ਇਹ ਮੈਨੂੰ ਪਹਿਲਾਂ ਪਕੜਾ ਰਹੀ ਸੀ ਵੀ ਚੱਕ ਗੇਮ ਖੇਡ।
ਆਓ।
ਬੜਾ ਰੌਲਾ ਪਾਇਆ ਨੇ ਵੀ ਖੇਡ।
ਬਹੁਤ ਰੋਲਾ ਪਾਇਆ ਬਾਹਰ ਇਹਨੇ, ਲਿਫਟ ਦੇ ਨਾਲ ਚੰਬੜ ਹੀ ਗਈ ਸੀ।
ਲਿਫਟ ਮੈਂ ਚਿੰਬੜ ਗਈ ਹੈ ਵੀ ਉਹ ਕੱਢੋ ਬਾਹਰ, ਖੋਲੋ ਮੈਨੂੰ ਇਹਨੂੰ।
ਆਹੋ।
ਲੈ,
ਇਹ ਕੀ ਹੋ ਰਿਹਾ ਬਾਅਦ ਆ? ਮੇਰੀ ਹਿੰਗ ਚੱਕੀ ਫਿਰਦੀ ਰਸੋਈ 'ਚ। ਰਸੋਈ 'ਚ ਆਉਂਦੀ ਕੋਈ ਨਾ ਕੋਈ ਚੀਜ਼, ਮੇਰੇ ਭਾਂਡੇ ਭੁੰਡੇ ਸਭ ਬਾਹਰ ਖਿਲਾਰ ਦਿੰਦੀ ਹੈ।
ਇਹ ਸੁਨਾਮੀ ਹੈ ਜੀ, ਸੁਨਾਮੀ। ਜਿਵੇਂ ਸੁਨਾਮੀ ਆਉਂਦੀ ਹੈ ਨਾ, ਇਹ ਉਹ ਹੈ ਇਬਾਦਤ।
ਇਹ ਬਸ ਰਾਤ ਚਾਰਜ ਹੁੰਦੀ ਆ ਤੇ ਸਵੇਰ ਨੂੰ ਜਿਉਂ ਲੱਗਦੀ ਆ।
ਇਹਨੂੰ ਐ ਨਾ ਵੀ ਲਿਫਟ ਖੋਲ ਕੇ ਮੈਨੂੰ ਥੱਲੇ ਪਾਰਕ 'ਚ ਲੈ ਕੇ ਜਾਂਦੇ ਨੇ ਨਾ।
ਹਾਂ, ਬਸ ਵੀ ਬਾਹਰ ਜਾਣਾ ਇੱਥੋਂ ਆਪਾਂ।
ਇੱਥੋਂ ਲੈ ਚਲੋ ਇੱਕ ਵਾਰੀ।
ਆਹ ਬਾਹਰ। ਵਾਹ, ਵਾਲ ਵੇਖ ਜਿੱਥੇ ਜਿੱਥੇ ਜੁੰਡੀਆਂ ਕੀਤੀਆਂ ਉੱਥੇ ਉੱਥੇ ਵਾਲ ਸੈੱਟ ਹੋਏ ਨੇ।
ਉਹ ਇੰਨਾ ਗੁੱਸਾ ਬਾਬੂ, ਇੰਨਾ ਉਹ ਦੇਖ, ਇੰਨਾ ਗੁੱਸਾ ਥੋੜੀ ਕਰਦੇ ਹੁੰਦੇ ਨੇ।
ਹੋ ਲੈ,
ਇਹ ਗੁੱਸਾ ਕਰ ਰਹੀ ਹੈ, ਗੁੱਸੇ ਸੱਟੀ ਇਹਨੇ।
ਸਹੀ ਗੱਲ ਆ।
ਹਲੇ ਤੂੰ ਛੋਟੀ ਨਹੀਂ ਹੈ, ਤੂੰ ਵੱਡੀ ਹੋ ਜਾ, ਫਿਰ ਤੈਨੂੰ ਮੈਂ ਦੱਸੂਗਾ ਗੁੱਸਾ ਕਿਵੇਂ ਕਰਦੇ ਨੇ।
ਲੋ ਜੀ, ਬੜੇ ਕੰਮਕਾਜ ਪੈਂਡਿੰਗ ਪਏ ਨੇ ਬੜਾ, ਮਤਲਬ ਸਵੇਰ ਤੋਂ ਲੈ ਕੇ ਮੈਂ ਸ਼ਾਮ ਤੱਕ ਕੰਮ ਕਰਦਾ ਰਹਿਣਾ। ਵਲੋਗ ਬਣਾਉਣ ਦਾ ਕੋਈ ਦਿਮਾਗ 'ਚ ਚੇਤਾ ਨਹੀਂ ਰਹਿੰਦਾ, ਕੁਝ ਨਹੀਂ ਰਹਿੰਦਾ। ਨਾਲ ਕੰਟੈਂਟ ਵੀ ਕੁਝ ਹੋਵੇ ਨਾ, ਵੀ ਕੁਝ ਜਾਈਏ ਕਿਤੇ, ਕੋਈ ਸੀਰੀਜ਼ ਚਲਾਈਏ, ਫਿਰ ਵੀ ਹੈ ਵਲੋਗ ਦਾ।
ਸੀਰੀ ਤਾਂ ਅਜੇ ਤਾਂ ਹੈ ਹੀ ਨਹੀਂ।
ਸੀਰੀਜ਼ ਦੀ ਖੁਦ ਦੀ ਸੀਰੀਜ਼ ਬਣੀ ਵੀ ਹੈ।
ਉਹ ਤਾਂ ਮਤਲਬ ਕਿ ਕੋਵਿਡ ਵਾਲਾ ਟਾਈਮ ਆ ਗਿਆ ਸੀ ਆ ਜੰਗ ਦੇ ਵਿੱਚ ਵੀ ਅੰਦਰ ਆ ਜੀ।
ਜੰਗ ਤਾਂ ਇਦਾਂ ਦੀ ਹੈ ਵੀ ਜਿਵੇਂ ਕੋਵਿਡ ਨਹੀਂ ਆ ਗਿਆ ਹੁੰਦਾ, ਅੰਦਰ ਘਰਾਂ 'ਚ ਵੜੇ ਹੋ।
ਅਜੇ ਵੀ ਬਾਹਰ ਜਾਣ ਨੂੰ ਕਿਤੇ ਜਾਣ ਨੂੰ ਜੀ ਨਹੀਂ ਕਰਦਾ। ਉਤੋਂ ਅੱਜ ਗਰਮੀ ਬੜੀ ਆ, 41 ਡਿਗਰੀ ਟੈਂਪਰੇਚਰ ਆ ਬਾਹਰ। ਬਹੁਤ ਜ਼ਿਆਦਾ ਗਰਮੀ ਅੱਜ, ਬਹੁਤ ਜ਼ਿਆਦਾ। ਕੱਲ ਵੀ ਸੀ ਪਰ ਅੱਜ ਉਸ ਤੋਂ ਜ਼ਿਆਦਾ, ਕਿਉਂਕਿ ਦਿਨ ਚੜ੍ਹਦਿਆਂ ਸਾਰੀ ਗਰਮੀ ਹੋ ਗਈ ਆ। ਵੇਖ ਚੱਲ ਇਹਨੇ ਨਹਾਈ ਕਰਨੀ ਅਜੇ। ਹਾਏ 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 ਹਾਏ,
ਆਹ ਦੇ ਰੰਗੀ ਵੀ ਇਹਨੂੰ ਖਿਡੌਣੇ ਨੂੰ ਵੀ।
ਆ ਵੀ ਉੱਤੇ ਚੜ੍ਹ, ਉੱਤੇ ਚੜ੍ਹ, ਉੱਤੇ ਚੜ੍ਹ, ਚੱਲ ਉਹ
ਡਿੱਗ ਜਾਏਗਾ। ਕੱਲ ਟੇਬਲ ਤੇ ਚੜ ਗਈ ਸੀ।
ਕੱਲ ਟੇਬਲ ਤੇ, ਟੇਬਲ ਥੋੜਾ ਨੀਵਾਂ ਵਾ, ਇਹ ਥੋੜਾ ਉੱਚਾ ਵਾ ਨਾ, ਉੱਤੇ ਥੋੜਾ।
ਹਾਂ, ਟੇਬਲ ਤੇ ਇਹਨੇ ਹੱਥ ਜੋਤ ਪੈ ਕੇ ਪਤਾ ਨਹੀਂ ਕਿਵੇਂ ਲਟਕ ਕੇ ਚੜ ਗਈ, ਮੈਂ ਦੇਖਦਾ ਰਿਹਾ ਇਹਨੂੰ।
ਵਾਹ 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 ਵਾਹ, ਕੀ ਬੋਲਦੀ ਰਹਿੰਦੀ ਕੁਛ ਨਹੀਂ ਪਤਾ, ਸਾਰਾ ਦਿਨ ਕੁਛ ਨਾ ਕੁਛ ਬੋਲਦੀ ਰਹਿੰਦੀ ਆ।
ਮੰਮੀ ਪਾਪਾ ਨਹੀਂ ਕਹਿੰਦੀ ਬਸ,
ਹਾਂ, ਮੰਮੀ ਪਾਪਾ ਹੀ ਨਹੀਂ ਕਹਿੰਦੀ। ਐਂ ਜਦੋਂ ਮੰਮੀ ਪਾਪਾ ਸਿਖਾਉਣ ਲੱਗਦੇ ਉਦੋਂ ਇਗਨੋਰ ਕਰਕੇ ਭੱਜ ਜਾਂਦੀ ਆ।
ਇੱਧਰ ਉੱਧਰ ਭੱਜ ਜਾਂਦੀ ਹੈ।
ਤੇਰੀਆਂ ਗੱਲਾਂ ਕਰ ਰਹੀ ਆ, ਮੇਰੇ ਮੂੰਹ ਵੱਲ ਦੇਖ ਰਹੀ ਹੋ ਜੀ।
ਇਬਾਦਤ,
ਫਤਿਹ ਬੁਲਾ ਦੋ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਬਾਏ ਬਾਏ ਕਰ ਦੋ ਫਿਰ ਸਾਰਿਆਂ ਨੂੰ।
ਬਾਏ ਬਾਏ ਕਰ ਦੋ, ਬਾਏ ਬਾਏ।
ਇਹ ਤਾਂ ਤੈਨੂੰ ਆਂਦਾ ਕਰਨਾ। ਫਤਿਹ ਬੁਲਾਓ, ਫਤਿਹ ਬੁਲਾਓ, ਫਤਿਹ ਤਾਂ ਬੁਲਾ ਦੋ।
ਸਾਰੇ ਘਰ ਚ ਖਲਾਰਾ ਇਹਦਾ ਹੀ ਹੁੰਦਾ।
ਕਹਿੰਦਾ ਪਹਿਲਾਂ ਬੜੇ ਅਸੀਂ ਚਾਵਾਂ ਨਾਲ ਰੱਖਦੇ ਹੁੰਦੇ ਸੀ ਘਰ ਨੂੰ, ਇਹ ਜਦੋਂ ਦੀ ਇਬਾਦਤ ਆਈ ਏ ਬਸ ਚਾਅ ਮਾਰਤੇ ਨੇ ਸਾਰੇ ਪਾਸੇ ਖਲਾਰਾ, ਕਦੇ ਉਹਦੇ ਡੱਬੇ ਪਏ ਨੇ ਉੱਥੇ, ਉਹਦਾ ਸਮਾਨ ਪਿਆ ਖਿਲਾਰੇ।
ਹਾਂ, ਚਾ ਮਾਰਦੇ ਇਹ ਰਸੋਈ ਵਿੱਚ, ਰਸੋਈ 'ਚ ਜਦੋਂ ਜਾਂਦੀ ਉੱਥੇ ਵੀ ਖਲਾਰਾ ਪਾ ਆਉਂਦੀ। ਮੇਰੇ ਭਾਂਡੇ, ਮੇਰੇ ਡਰੋ ਖੋਲਦੀ, ਉਹ ਗਲਾਸੀਆਂ ਕੱਢ ਕੱਢ ਕੇ ਥੱਲੇ ਲਾਈ ਜਾਊਗੀ, ਉਹਦੇ 'ਚ ਗਲਾਸੀਆਂ ਤੇ ਗਲਾਸੀਆਂ ਪਾਈ ਜਾਊਗੀ, ਨਾਲੇ ਖੜਕਾ ਕਰੀ ਜਾਊਗੀ, ਨਾਲੇ ਮੈਨੂੰ ਤੰਗ ਕਰੂਗੀ। ਚਾਹ ਪੀ ਲੈ, ਮੇਰੀ ਠੰਡੀ ਹੋਈ ਨਹੀਂ ਆ ਗਰਮੀ 'ਚ ਚਾਹ ਪੀ।
ਮੈਂ ਵੀ ਚਾਹ ਪੀ ਲਾ, ਮੇਰੇ ਵੀ ਰਹਿ ਗਈ।
ਸਵੇਰ ਤੋਂ ਬਾਅਦ ਸਿੱਧਾ ਦੁਪਹਿਰ ਵਾਲੀ ਰੋਟੀ ਤੇ ਆ ਗਏ ਆ। ਮੈਂ ਰੋਟੀ ਸਗੋਂ ਲੇਟ ਹੋ ਗਈ ਤੁਹਾਡੇ ਕਰਕੇ। ਮੈਂ 2 ਵਜੇ ਦੀ ਉਡੀਕ ਰਹੀ, ਮੈਂ ਕਿਹਾ ਤੁਸੀਂ ਬਾਹਰ ਹੁੰਦੇ ਹੋ, ਬਾਹਰ ਹੁੰਦੇ ਹੋ। ਮੈਂ ਉਹਨੂੰ ਇਬਾਦਤ ਨੂੰ ਵੀ ਸਮਾਨ ਸਮੂਨ ਤੇ ਤੁਸੀਂ ਥੋੜਾ ਜਲਦੀ ਆ ਜਾਇਆ ਕਰੋ, ਭੁੱਖ ਬੜੀ ਲੱਗ ਜਾਂਦੀ ਹੈ।
ਯਾਰ ਜਦੋਂ ਕੰਮ ਕਰ ਰਿਹਾ ਹੁੰਦਾ ਨਾ, ਕੰਮ ਕਰਦੇ ਦੇ ਵਿੱਚ ਨਹੀਂ ਛੱਡ ਸਕਦਾ ਭਾਵੇਂ।
ਮੈਂ ਤੁਹਾਡੀ ਗੱਲ ਬਿਲਕੁਲ ਸਮਝਦੀ ਹਾਂ ਇਸ ਚੀਜ਼ ਨੂੰ।
ਇਹ ਤਾਂ ਤੁਹਾਨੂੰ ਪਤਾ ਜਦੋਂ ਮੈਂ ਮਿਊਜ਼ਿਕ ਬਣਾਉਂਦਾ ਹੁੰਦਾ ਸੀ ਉਦੋਂ ਵੀ ਭਾਵੇਂ ਰਾਤ ਦੇ 10 ਵੱਜਣ, 11 ਵੱਜਣ, ਜਿਸ ਤੱਕ ਮੇਰਾ ਕੰਮ ਨਹੀਂ ਪੂਰਾ ਹੁੰਦਾ ਮੈਂ ਖਾਂਦਾ ਨਹੀਂ ਕੁਛ।
ਇਹ ਤਾਂ ਤੁਹਾਡੀ ਚੰਗੀ ਹੈਬਿਟ ਆ ਵੀ ਤੁਸੀਂ ਆਪਣਾ ਕੰਮ ਛੱਡ ਕੇ ਬਾਹਰ ਨਹੀਂ ਆਉਂਦੇ ਉਹਨਾਂ ਚਿਰ ਤੱਕ ਜਿੰਨ ਤੱਕ ਫਿਨਿਸ਼ ਨਹੀਂ ਹੁੰਦਾ।
ਨਹੀਂ ਠੀਕ ਹੈ ਫਿਰ
ਮੈਂ ਉਦੋਂ ਦੀ ਇਬਾਦਤ ਨੂੰ ਵੀ ਉਹ ਇੰਨੇ ਤਰਲੇ ਮਾਰੇ ਸੀ ਕਮਰੇ ਅੰਦਰ, ਤੁਹਾਡੇ ਅੰਦਰ ਸਟੂਡੀਓ ਜਾਣ ਨੂੰ ਬੜਾ ਔਖਾ ਮੈਨੂੰ ਬਾਹਰ ਸਾਂਭਣਾ ਪੈਂਦਾ ਉਹਨੂੰ।
ਸਟੂਡੀਓ ਜਾਣ ਲਈ ਮੈਨੂੰ ਪਤਾ ਹੈ। ਉਹਨੂੰ ਇਹ ਹੁੰਦਾ ਕਿ ਪਾਪਾ ਮੇਰੇ ਅੰਦਰ ਨੇ,
ਹਾਂ, ਜਦੋਂ ਮੈਂ ਮਾੜਾ ਜਿਹਾ ਤੁਹਾਨੂੰ ਫਰੂਟ ਫਰਾਟ ਦੇਣ ਜਾਂਦੀ ਅੰਦਰ ਤੇ ਉਸੇ ਵੇਲੇ ਭੱਜੀ ਆਉਂਦੀ ਮਗਰ ਵੀ ਮੈਂ ਵੀ ਜਾਵਾਂ ਅੰਦਰ।
ਪਰ ਉਹ ਤਾਂ ਕੋਈ ਚੱਕਰ ਨਹੀਂ, ਜੇ ਕੰਮ ਨਾ ਕਰ ਰਿਹਾ ਹੋਵਾਂ ਨਾ ਕੋਈ ਚੱਕਰ ਨਹੀਂ। ਕਾਲਸ ਵੀ ਆਉਂਦੀਆਂ ਨੇ, ਫਿਰ ਚੀਕਾਂ ਬਹੁਤ ਮਾਰਦੀ ਅੰਦਰ, ਬਹੁਤ ਚੀਕਾਂ।
ਬਹੁਤ ਚੀਕਾਂ ਮਾਰਦੀ ਪਤਾ ਨੀ।
ਫਿਰ ਕਦੇ
ਅੱਗੋਂ ਪਿੱਛੋਂ ਠੀਕ ਰਹਿੰਦੀ ਹੈ, ਜਦੋਂ ਫੋਨ ਆਉਂਦਾ ਉਦੋਂ ਚੀਕਾਂ ਮਾਰਨੀ ਸ਼ੁਰੂ ਕਰ ਦਿੰਦੀ ਆ।
ਹੁਣ ਮੇਰੇ ਜਿਵੇਂ ਕਲਾਇੰਟ ਦਾ ਫੋਨ ਆ ਗਿਆ ਕਿਸੇ ਦਾ, ਇਹ ਫੋਨ ਖੋਹਣ ਲੱਗ ਜਾਂਦੀ ਹੈ, ਚੀਕਾਂ ਮਾਰਦੇ ਜੇ ਮੈਂ ਫੋਨ ਨਹੀਂ ਫੜਾਉਂਦਾ। ਇਹਨੂੰ ਐ ਹੁੰਦਾ ਨਾ ਫੋਨ ਵੱਜ ਰਿਹਾ ਵੀ ਕੋਈ ਵਿੱਚ ਆਵਾਜ਼ ਨਿਕਲਦੀ, ਮੈਨੂੰ ਫੜਾਓ, ਕੌਣ ਕੀ ਹੈ ਇਹ, ਉਹ ਐਕਸਪਲੋਰ ਕਰਦੀ ਹੈ ਤੇ ਉਸ ਤੋਂ ਬਾਅਦ ਫਿਰ ਚੀਕਾਂ ਮਾਰਦੀ, ਨਹੀਂ ਫੜਾਉਂਦਾ।
ਸਹੀ ਗੱਲ ਆ, ਬਿਲਕੁਲ। ਆਪਾਂ ਤੇ ਰੋਟੀ ਲਾ ਲਾ, ਮੈਂ ਇਬਾਦਤ ਦੀ ਪਰੌਂਠੀ ਬਣਾ ਲਾਂ।
ਕੀ ਬਣਾਇਆ ਕੀ ਹੈ?
ਟਿੰਡਾ।
ਟਿੰਡਾ।
ਟਿੰਡਾ ਬਣਾਇਆ ਮੈਂ, ਟਿੰਡਾ।
ਤੇ ਉਸ ਤੋਂ ਬਾਅਦ ਉਹ ਕਦੇ ਪਿਆਨੋ ਛੇੜਨ ਲੱਗ ਜਾਂਦੀ, ਕਦੇ ਮੇਰਾ ਕੀਬੋਰਡ ਪੱਟਣ ਲੱਗ ਜਾਊਗੀ।
ਸਹੀ ਗੱਲ ਆ।
ਮੇਰੇ ਨਾਲ ਫਿਰ ਡਿਸਟਰਬ ਕਰਦੀ ਹੈ।
ਡਿਸਟਰਬ ਕਰਦੀ ਆ, ਇਹ ਤਾਂ ਹੈ।
ਜੇ ਮੈਂ ਵਿਹਲਾ ਬੈਠਾ ਹਾਂ ਫਿਰ ਕੋਈ ਚੱਕਰ ਨਹੀਂ, ਕਿਉਂਕਿ ਕਿਸੇ ਦੀ ਫਾਈਲ ਬਣਾ ਰਿਹਾ, ਕੋਈ ਮਿਸਟੇਕ ਹੋ ਜਾਏ ਨਾ, ਉਹ ਜ਼ਿਆਦਾ ਨੁਕਸਾਨਦੇਹ ਹੈ ਫਿਰ।
ਫੇਰ ਕੋਈ ਗੱਲ ਨਹੀਂ, ਬਿਲਕੁਲ। ਉਹਨੂੰ ਸਵਾਤਾ ਹੁਣੇ ਮੈਂ, ਸਵਾ ਕੇ ਮੈਂ ਕਿਹਾ ਮੈਂ ਰੋਟੀ ਲਾਉਣੀ ਆ, ਉਹਨਾਂ ਚਿਰ ਤੁਸੀਂ ਆ ਜਾਓਗੇ।
ਤੇ ਮੇਰੀ ਗੱਲ ਸੁਣੋ, ਆਪਣੇ ਜਿੰਨੇ ਵੀ ਸਬਸਕ੍ਰਾਈਬਰ ਵੀਰ ਭੈਣ ਆਪਾਂ ਨੂੰ ਦੇਖਦੇ ਨੇ, ਫੈਮਲੀਜ਼ ਦੇਖਦੀਆਂ ਨੇ, ਆਂਟੀਆਂ ਮੇਰੀਆਂ ਬਜ਼ੁਰਗ ਆਂਟੀਆਂ ਹੋ ਗਈਆਂ ਜਾਂ ਭੈਣਾਂ ਹੋ ਗਈਆਂ ਹਨਾ, ਵੀਰ ਹੋ ਗਏ, ਉਹ ਸਾਰੇ ਕਿਉਂ ਸੋਚਣ ਤੇ ਮਜਬੂਰ ਹੋ ਗਏ ਨੇ ਵੀ ਤੁਸੀਂ ਹੁਣ ਵਲੋਗ ਨਹੀਂ ਬਣਾਉਂਦੇ?
ਹਾਂਜੀ। ਸਹੀ ਗੱਲ ਆ,
ਸਾਨੂੰ ਆਪ ਨੂੰ ਨਹੀਂ ਪਤਾ ਰਹਿੰਦਾ ਵੀ ਅਸੀਂ ਵਲੋਗਰ ਵੀ ਹੈਗੇ ਆ।
ਭੁੱਲ ਜਾਂਦੇ ਵਾਕਈ, ਬਿਲਕੁਲ। ਸ਼ਿੱਪੀ ਨੇ ਸਹੀ ਗੱਲ ਕੀਤੀ ਆ ਕਿ ਆਪਾਂ ਅੱਗੇ ਜਿਵੇਂ ਜਿਵੇਂ ਇੱਕ ਮਿਹਨਤ ਤੇ ਲਗਨ ਦੇ ਨਾਲ ਬੰਦਾ ਕਹਿੰਦੇ ਨਾ ਕੈਮਰਾ ਚੁੱਕ ਕੇ ਹਰ ਇੱਕ ਵਲੋਗਿੰਗ ਕਰਦਾ ਵਾ ਵੀ ਆ ਵੀ ਹਰ ਇੱਕ ਚੀਜ਼ ਆਪਾਂ ਸ਼ੇਅਰ ਕਰਦੇ ਹੁੰਦੇ ਸੀ ਤੁਹਾਡੇ ਨਾਲ। ਹੁਣ ਮਤਲਬ ਅਸੀਂ ਭੁੱਲ ਜਾਂਦੇ ਆ, ਭੁੱਲ ਵੀ ਇੱਦਾਂ ਜਾਂਦੇ ਆ ਕਿਉਂਕਿ ਇਬਾਦਤ ਨਾਲ ਲੱਗੇ ਰਹਿੰਦੇ ਆ ਤੇ ਉਹ ਚੀਜ਼ ਸਾਡੇ ਤੋਂ ਭੁੱਲ ਜਾਂਦੀ ਆ, ਕਈ ਚੀਜ਼ਾਂ ਮਿਸ ਕਰ ਜਾਂਦੇ ਆ ਆਪਾਂ ਨਾ।
ਤੇ ਉਧਰ ਤੇ ਉਧਰ ਮੈਂ ਆਪਣੇ ਕੰਮ ਸਟੂਡੀਓ 'ਚ ਵੜਿਆ ਰਹਿਣਾ।
ਸਟੂਡੀਓ 'ਚ, ਹਾਂ, ਕਿਉਂਕਿ ਸ਼ਿੱਪੀ ਨੇ ਵੀ ਆਪਣੇ ਕੰਮ ਕਰਨੇ ਹੁੰਦੇ ਆ, ਕਈ ਵਾਰੀ ਬਾਹਰ ਅੰਦਰ ਜਾਣਾ ਪੈਂਦਾ, ਫਿਰ ਕਲਾਸਾਂ ਵੀ ਲਾਉਣੀਆਂ ਸ਼ਿੱਪੀ ਨੇ ਬੱਚਿਆਂ ਦੀਆਂ, ਫਿਰ ਜਿਹਦੇ ਕਰਕੇ ਥੋੜਾ ਬਿਜ਼ੀ ਹੁੰਦੇ ਨੇ ਤੇ ਤਾਂ ਕਰਕੇ ਆਪਾਂ ਭੁੱਲ ਜਾਂਦੇ ਇਸ ਚੀਜ਼ ਨੂੰ।
ਹੂੰ ਬਿਲਕੁਲ ਜੀ ਬਿਲਕੁਲ। ਹੁਣ ਕੀ ਕਰੀਏ? ਆਹ ਦਿਖਾ ਦਿੰਦੇ ਆ, ਇਹ ਬੋਤਲ ਹੈ, ਇਹ ਸਾਡਾ ਏਅਰ ਫਰਾਇਰ ਹੈ, ਇਹ ਮਾਈਕ੍ਰੋਵੇਵ ਹੈ, ਉਹ ਮਿਕਸੀ ਹੈ।
ਆਹੋ, ਵੀ ਕੜਾਈ ਵਿਕਾਊ ਮੈਂ ਨਵੀਂ ਕੜਾਈ ਮੰਗਾਈ ਆ।
ਆਹ ਵਾਲੀ ਕਾਲੀ ਜੀ, ਇਹ ਤਾਂ ਮੈਨੂੰ ਵੀ ਨਹੀਂ ਦਿਖਾਈ ਤੁਸੀਂ ਯਾਰ।
ਇਹ ਕਾਸਟ ਆਇਰਨ ਦੀ ਮੰਗਾਈ ਆ, ਇਹਦੇ ਚ ਹੀ ਬਣਾਏ ਮੈਂ ਟਿੰਡੇ।
ਕਾਹਦੀ? ਕਿਹੜਾ ਆਇਰਨ ਆ?
ਕਾਸਟ ਆਇਰਨ।
ਉਹ ਕੀ ਹੁੰਦਾ?
ਆਇਰਨ ਲੋਹੇ ਦੀ।
ਅੱਛਾ, ਕਾਸਟ ਆਇਰਨ ਅਲੱਗ ਆਇਰਨ ਹੈ ਕੋਈ।
ਹਾਂ ਹਾਂ,
ਇਹ ਕਾਲੇ ਰੰਗ ਦੀ ਕਿਉਂ ਹੈ?
ਇਹ ਹੁੰਦੀ ਇਦਾਂ ਦੀ ਆ।
ਇਹ ਕੋਈ ਕੋਟਿੰਗ ਤਾਂ ਨਹੀਂ ਕੀਤੀ ਹੋਈ ਇਸ ਤੇ?
ਨਹੀਂ, ਮਤਲਬ ਹੁੰਦੀ ਤਾਂ ਵੈਸੇ ਹੋਇਆ, ਬਟ ਇਹ ਹੈ ਕਿ ਇਹ ਪੂਰੀ ਕਾਸਟ ਭਾਰੀ ਕਿੰਨੀ ਆ, ਬਹੁਤ ਭਾਰੀ ਆ।
ਬਹੁਤ ਭਾਰੀ ਹੈ ਯਾਰ। ਕਿੰਨੇ ਦੀ ਆਈ ਹੈ ਇਹ?
ਇਹ ਆਈ ਜੇ 1400 ਦੀ।
ਠੀਕ ਹੈ ਯਾਰ।
ਆਪਣੇ ਮਤਲਬ ਦੋ ਜਣਿਆਂ ਵਾਸਤੇ ਵਧੀਆ ਵਾ, ਛੋਟੀ ਜਿਹੀ ਮੰਗਾ ਕੇ ਰੱਖੀ।
ਇਹਦਾ ਫਾਇਦਾ ਫਾਇਦਾ ਕੀ ਇਹਦਾ?
ਆਇਰਨ ਦੀ ਲੋਹਾ, ਜੇ ਲੋਹ ਤੱਤ ਮਿਲਦੇ ਜਿਵੇਂ ਆਪਾਂ ਨੂੰ ਹਨਾ।
ਇਹ ਸ਼ੋਰ ਹੈ ਵੀ ਤੱਤ ਮਿਲਣਗੇ ਇਸ ਤੋਂ? ਨਹੀਂ ਨਹੀਂ, ਕਹਿਣ ਦਾ ਮਤਲਬ ਓਰੀਜਨਲ ਲੋਹਾ ਹੀ ਹੈ ਕਿ ਰੰਗ ਰੁੰਗ ਕੀਤਾ ਦੇ ਕੇ ਕਿਤੇ?
ਨਹੀਂ, ਲੋਹੇ ਦੀ ਹੈ। ਨਹੀਂ ਨਹੀਂ, ਕਾਸਟ ਆਇਰਨ ਦੀ ਆ, ਬਿਲਕੁਲ ਡਰ ਲੱਗ ਜਾਂਦੀ ਆ।
ਨਹੀਂ ਚਲੋ। ਲੋ ਜੀ। ਹਾਂ।
ਪਰ ਹੁਣ ਅੱਜ ਕੱਲ੍ਹ ਜਿਹੜੀਆਂ ਕਾਸਟ ਆਇਰਨ ਦੀਆਂ ਕੜਾਹੀਆਂ ਮਤਲਬ ਪ੍ਰੀ ਸੀਜ਼ਨਿੰਗ ਹੁੰਦੀਆਂ ਨੇ, ਮਤਲਬ ਉਹਨਾਂ ਨੂੰ ਜਿਵੇਂ ਪਹਿਲੀਆਂ ਕੜਾਹੀਆਂ ਨੂੰ ਉਹ ਕਰਨਾ ਪੈਂਦਾ ਨਾ, ਜ਼ਿਆਦਾ ਕੇਅਰ ਕਰਨੀ ਪੈਂਦੀ ਹੈ। ਇੱਕ ਹੁੰਦਾ ਆਇਰਨ ਜਿਹੜੀ ਥੋੜੀ ਹੌਲੀ ਹੁੰਦੀ ਆ ਤੇ ਉਹਨੂੰ ਸਾਂਭ ਸੰਭਾਲ ਬੜੀ ਕਰਨੀ ਪੈਂਦੀ ਆ।
ਹੂੰ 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 ਹੂੰ।
ਇਹ ਹੈਗੀ ਕਾਸਟ ਆਇਰਨ, ਜਿਹਨੂੰ ਅਸੀਂ ਸ਼ਾਇਦ ਮੈਨੂੰ ਲੱਗਦਾ ਪੰਜਾਬੀ ਮੇਬੀ ਸ਼ਾਇਦ ਸਰਬ ਲੋਹ ਕਹਿੰਦੇ ਆਪਾਂ ਹਨਾ।
ਤੁਹਾਡਾ ਉਹ ਪਾਣੀ ਚੋ ਰਿਹਾ ਵੀ ਜੋ ਟਿਪ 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 ਕਰ ਰਿਹਾ।
ਇਹ ਉਹ ਥੋੜਾ ਜਿਹਾ ਖਰਾਬ ਹੋਇਆ ਤੇ
ਐਵੇਂ ਖਰਾਬ, ਠੀਕ ਕਰੋ ਫਿਰ ਇਹਨੂੰ। ਮਾਰੋ ਮੁੱਕਾ।
ਨਹੀਂ, ਉਹ ਖਰਾਬ ਹੋਈ ਥੋੜੀ ਜਿਹੀ ਨਾ।
ਹੋ ਗਈ ਠੀਕ।
ਹਾਂ, ਪਰ ਹੁਣ ਮੈਂ ਫਿਰ ਵੀ ਕਰੂੰਗਾ।
ਠੀਕ ਕਰਾਓ, ਰਸੋਈ ਦਾ ਡਿਪਾਰਟਮੈਂਟ ਤੁਹਾਡਾ ਹੈ ਭਾਈ।
ਤੁਸੀਂ ਕਰਨਾ, ਫੋਨ ਤੋਂ ਤੁਸੀਂ ਕਰਨਾ।
ਤੁਸੀਂ ਮੈਨੂੰ ਦੱਸ ਕੇ ਆਇਆ ਤੁਸੀਂ, ਉਹ ਤਾਂ ਮੈਂ ਦੇਖਿਆ। ਚਲੋ ਲਿਆਓ ਫਿਰ ਰੋਟੀ ਖਾਈਏ ਹੁਣ ਪਹਿਲਾਂ।
ਚਲੋ ਖਾ ਲਈ ਪਹਿਲਾਂ ਰੋਟੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਇੱਕ ਸੈਕਿੰਡ ਸਰ, ਇੱਕ ਸੈਕਿੰਡ। ਬੱਚੇ, ਤੂੰ ਮੈਨੂੰ ਹੁਣ ਫੋਨ ਤੇ ਗੱਲ ਨਹੀਂ ਕਰਨ ਦੇਣੀ। ਇੱਧਰ ਆ ਜਾ ਤੂੰ, ਸਾਈਡ ਤੇ ਆ ਜਾ। ਸਰ, ਤੁਸੀਂ ਮੈਨੂੰ ਇਹ ਦੱਸੋ ਵੀ ਇਸ ਟਾਈਮ ਕੋਈ EMPLOYMENT ਹੈਗੀ ਤੁਹਾਡੇ ਕੋਲ?
ਇਬਾਦਤ।
ਤੇ ਬੈਂਕ ਬੈਲੈਂਸ? ਕਰਨਾ ਕੀ ਹੋਣ ਡਿਆ ਏ?
ਨਹੀਂ, ਇਹਦੇ ਪੰਗੇ ਨਹੀਂ ਕਰਨੇ। ਆ ਗਈ। ਇੰਨਾ ਖਲਾਰਾ ਪਾਈ, ਸੈੱਲ ਗਵਾ ਦਿੰਦੀ ਆ।
ਕਲਪਾਈ ਕਲਪਾਈ ਪੀਏ ਕਿਰਨ ਨੂੰ।
ਸੈੱਲਾਂ ਦਾ ਕੀ ਹਾਲ ਕੀਤਾ ਵਾ, ਕੋਈ ਸੈੱਲ ਨਹੀਂ ਲੱਭਦਾ, ਕੋਈ ਕੁਛ ਨਹੀਂ ਲੱਭਦਾ।
ਇਬਾਦਤ, ਇਬਾਦਤ,
ਤਿੰਨ ਸੈੱਲ ਸੀ।
ਇਬਾਦਤ, ਮੰਮਾ ਨੂੰ ਤੰਗ ਕਿਉਂ ਕਰ ਰਹੇ ਹੋ?
ਹਟਦੀ ਥੋੜੀ ਆ ਫਿਰ।
ਉਹ ਲੈ।
ਹਾਏ, ਡਿੱਗਣ ਲੱਗੀ ਸੀ ਨਾ ਨਾਲ।
ਕਲਪਾਈ ਪਈ ਸਵੇਰ ਦੀ, ਕਦੇ ਮੇਰੇ ਢਿੱਡ ਤੇ ਚੜ ਜਾਂਦੀ ਏ। ਮੈਨੂੰ ਇਹਨੇ ਅੱਜ ਫੋਨ ਨਹੀਂ ਸੁਣਨ ਦਿੱਤੇ, ਮੈਂ ਲੁੱਕ ਕੇ ਬੈਠੇ ਇਸ ਤੋਂ।
ਹਾਂ।
ਹਾਂ।
ਨਿੱਕਾ ਨਿੱਕਾ ਸਮਾਨ ਆ, ਵੇਖੀ ਵੇਖੀ, ਹੁਣ ਉਹ ਲੱਭ ਲਈ, ਲਿਪਸਟਿਕ ਲੱਭ ਗਈ ਇਹਨੂੰ ਮੇਰੀ ਵੀ।
ਦੌੜ ਗਈ।
ਓਏ, ਕੋਈ ਨਵੀਂ ਚੀਜ਼ ਲੈ ਲੱਭਦੀ ਨਾ, ਉਹਨੂੰ ਦੌੜ ਜਾਂਦੀ ਲੈ ਕੇ, ਪਤਾ ਨਹੀਂ ਕਿੰਨਾ ਕੀ ਕੀ ਹੁੰਦੀ ਹੈ।
ਇਹ ਤਾਂ ਦੌੜ ਜਾਂਦੀ, ਮੇਰੇ ਤੋਂ ਖੋਹ ਨਾ ਲੈਣ।
ਸਹੀ ਗੱਲ।
ਹਾਂ।
ਇਬਾਦਤ, ਆ ਲੈ ਤੇਰਾ ਡੋਲ।
ਚਲਾਇਓ।
ਚਲਾਉਣੀ ਮੈਂ, ਇਹਦੇ ਚ ਸੈੱਲ ਪਾਇਆ। ਇਬਾਦਤ ਕਿੱਥੇ ਚੱਲ ਗਿਆ?
ਚਲਾ ਦੋ, ਆਪੇ ਚੱਲ ਪਏਗੀ। ਆ ਗਈ, ਆ ਗਈ।
ਆਹ, ਉਹਨੂੰ ਫੜਨਾ ਨਹੀਂ, ਉਹਨੂੰ ਖੇਡ ਲੈਣ ਦੇ, ਖੇਡ ਲੈਣ ਦੇ ਉਹਨੂੰ ਨਾ। ਗੁੱਡ ਮਾਰਨਿੰਗ ਜੀ ਸਾਡੇ ਵੱਲੋਂ ਇੱਕ ਵਾਰੀ ਫਿਰ ਤੋਂ। ਇਬਾਦਤ ਵੀ ਉੱਠ ਚੁੱਕੀ ਹੈ ਸਾਡੇ ਨਾਲ ਹੀ, ਅੱਜ ਦੇਖ ਰਹੀ ਹੈ ਕਿ ਮੈਂ ਬੋਲ ਰਹੀ ਹਾਂ VLOG ਦੇ ਵਿੱਚ। ਹਾਂਜੀ ਹਾਂਜੀ, 9 ਵਜੇ ਉੱਠਣ ਵਾਲੀ ਅੱਜ ਛੇਤੀ ਉੱਠ ਕੇ ਬੈਠੀ ਹੈ।
ਇਹ ਅੱਜ ਜਲਦੀ ਉੱਠ ਗਈ ਹੈ ਨਾ? ਕਿੰਨੇ ਵਜੇ ਉੱਠ ਗਈ ਅੱਜ?
ਆ ਕਿੰਨੇ ਜਦੋਂ ਦੇ ਮਤਲਬ ਅਸੀਂ ਉੱਠੇ ਸਾਡੇ ਨਾਲ ਹੀ ਪਈ ਹੈ।
ਮਤਲਬ 7:30। ਨਹੀਂ ਨਹੀਂ, ਇਹ ਸੁੱਤੀ ਸੀ, ਮੈਂ ਉਹ ਉੱਠਦਾ ਹੀ ਜਲਦੀ ਗਈ ਸੀ, 6 ਵਜੇ ਉੱਠ ਗਈ ਸੀ।
ਵਿੱਚੋਂ ਵਿੱਚ ਉੱਠ ਸੌ ਜਾਂਦੀ ਰਹੀ ਹੈ, ਫੇਰ ਫੇਰ ਉੱਠ ਜਾਂਦੀ ਰਹੀ ਹੈ ਪਾਸੇ ਪੂਸੇ ਮਾਰ ਕੇ।
ਹੂੰ ਹੂੰ ਸਵੇਰ ਦੇ ਚਾਹ ਦੇ ਦੋ ਕੱਪ ਤੇ ਦੋ ਰਸ।
ਬਸ।
ਬਸ ਇਹ ਵਧੀਆ ਜੀ। ਲਓ ਜੀ, ਸਵੇਰੇ ਸਵੇਰੇ ਦਿਨ ਦੀ ਸ਼ੁਰੂਆਤ ਹੋ ਗਈ ਫਿਰ ਤੋਂ। ਚੱਲ ਸੋ ਚੱਲ, ਚੱਲ ਸੋ ਚੱਲ, ਸਪੀਡ ਬੜੀ ਤੇਜ਼ ਹੈ ਜੀ ਅੱਜ ਕੱਲ੍ਹ ਜ਼ਿੰਦਗੀ ਦੀ।
ਹੂੰ
ਜ਼ਿੰਦਗੀ ਬਹੁਤ ਤੇਜ਼ ਹੋਈ ਪਈ ਹੈ। ਹੁਣ ਸਵੇਰੇ ਉੱਠ ਕੇ ਚਾਹ ਪੀ ਲੈਣੀ ਤੇ ਮੈਂ ਆਪਣੇ ਫੋਨ 'ਤੇ ਲੱਗ ਜਾਣਾ ਐਡੀਟਿੰਗਸ ਵਗੈਰਾ ਕਰਨ ਵਾਸਤੇ, ਤੇ ਕਿਰਨ ਨਾਸ਼ਤਾ ਵਗੈਰਾ ਬਣਾਉਣ ਲੱਗ ਜਾਣਗੇ। ਤੇ ਜਦੋਂ ਮੇਰੀ ਐਡੀਟਿੰਗ ਕਰਕੇ ਵਿਹਲਾ ਹੋਵਾਂਗਾ, ਨਾਸ਼ਤਾ ਉੱਧਰੋਂ ਬਣ ਜਾਣਾ, ਫਿਰ ਨਾਸ਼ਤਾ ਕਰਾਂਗੇ, ਫਿਰ ਮੈਂ ਵੜ ਜਾਣਾ ਸਟੂਡੀਓ 'ਚ। ਕਿਰਨ ਨੇ ਆਪਣੇ ਘਰ ਦੇ ਕੰਮ ਕਰਨ ਲੱਗ ਜਾਣਾ ਤੇ ਇਬਾਦਤ ਭੁੜਕਦੀ ਕਦੇ ਖਿਡੌਣਿਆਂ ਵੱਲ, ਕਦੇ ਕਿਚਨ ਵਿੱਚ, ਕਦੇ ਮੰਮੀ ਵੱਲ, ਕਦੇ ਸਟੂਡੀਓ 'ਚ ਆ ਜਾਊਗੀ। ਇਹਦਾ ਕੋਈ ਉਹ ਨਹੀਂ ਗਾ ਟਿਕਾਣਾ।
ਹੂੰ
ਇਹ ਆਜ਼ਾਦ ਪੰਛੀ ਹੈ। ਇਹ ਕਦੇ ਮੈਨੂੰ ਤੰਗ ਕਰੇਗੀ ਤੇ ਮੰਮੀ ਨੂੰ, ਕਦੇ ਖਿਡੌਣਿਆਂ ਨਾਲ ਖੇਡੇਗੀ। ਫਿਰ ਦੁਪਹਿਰ ਨੂੰ ਲੰਚ ਲੁੰਚ ਕਰਾਂਗੇ ਜੀ, ਉਦੋਂ ਤੱਕ ਮੈਂ ਸਟੂਡੀਓ ਰਹਾਂਗਾ।
ਹੂੰ
ਅੱਜ ਮੇਰੀ ਦੋ ਤਿੰਨ ਮੀਟਿੰਗਸ ਵੀ ਨੇ, ਕਲਾਇੰਟਸ ਨੇ ਵੀ ਆਉਣਾ ਕਿਸੇ ਨੇ।
ਔਰ ਤੁਸੀਂ ਵੀ ਲਵਾ ਲਓ ਜੇ ਵੀਜ਼ਾ ਲਵਾਉਣਾ ਦੋਸਤੋ, ਸਬਸਕ੍ਰਾਈਬਰ ਫੈਮਿਲੀ ਹੋ ਮੇਰੀ, ਕਿਸੇ ਯੂਰਪ ਦਾ, ਯੂਕੇ ਦਾ, ਅਮਰੀਕਾ ਦਾ, ਕੈਨੇਡਾ ਦਾ। ਕੈਨੇਡਾ ਦੇ ਤਾਂ ਹਲੇ ਆ ਨਹੀਂ ਰਹੇ ਵੀਜ਼ੇ, ਯੂਕੇ, ਅਮਰੀਕਾ ਦੇ ਵੀ ਹਲੇ ਥੋੜ੍ਹੇ ਘੱਟ ਆ ਰਹੇ ਨੇ। ਯੂਰਪ, ਯੂਕੇ ਬਹੁਤ ਸੋਹਣਾ ਰਿਜ਼ਲਟ ਦੇ ਰਿਹਾ ਜੀ, ਤੁਸੀਂ ਲਵਾ ਸਕਦੇ ਹੋ, ਹਨਾ। ਚਲੋ ਮਿਲਦੇ ਹਾਂ ਹੁਣ ਤੁਹਾਨੂੰ ਕੱਲ੍ਹ, ਅਸੀਂ ਚਾਹ ਪੀ ਲਈਏ, ਦਿਓ ਇਜਾਜ਼ਤ ਜੀ, ਬਾਏ ਬਾਏ।